ਹਾਂਜੀ ਸੱਜਣੋ, ਅੱਜ ਆਪਾਂ ਲੱਗਿਆਂਗੇ ਕਣਕ ਰਮਾਉਣ, ਜਿਹੜੀ ਆਪਣੀ ਪਿੱਛੇ ਰਹਿੰਦੀ ਸੀ ਰਮਣ ਵਾਲੀ। ਇਹ ਇੱਕ ਅੱਜ ਵੀਰ ਦੀ, ਲਾਲੀ ਵੀਰ ਦੀ ਵੀਡੀਓ ਦੇਖੀ ਆ, ਜਿਹੜਾ ਬਾਹਰਲੇ ਦੇਸ਼ ਰਹਿੰਦਾ ਮੁੰਡਾ। ਉਹਨੇ ਇੱਕ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਬਾਰੇ ਬੋਲਿਆ ਸੀ। ਕਹਿੰਦਾ ਵੀ 12 ਸਾਲ ਹੋ ਗਏ ਉੱਤੇ ਕੇਸ ਚੱਲਦੇ ਨੂੰ ਤੇ ਉਹ 20 ਤਰੀਕ ਨੂੰ ਉਹਦਾ ਫੈਸਲਾ ਫੂਸਲਾ ਕੋਈ ਵੀ ਯਾਰ ਕਤਲ ਦਾ ਮਾਮਲਾ ਤੇ ਰੇਪ ਦਾ ਮਾਮਲੇ ਦੀ ਉਹ ਗੱਲ ਕਰਦਾ ਸੀਗਾ ਵੀਰ, ਲਾਲੀ ਵੀਰ, ਜਿਹੜਾ ਬਾਹਰਲੇ ਦੇਸ਼ਾਂ 'ਚ ਫੋਟੋਆਂ ਜਾਂ ਵੀਡੀਓ ਪਾਉਂਦਾ ਹੈਗਾ। ਇਹ ਵੀਰ ਨੂੰ ਮੈਂ ਇੱਕ ਬੇਨਤੀ ਕਰਦਾ, ਲਾਲੀ ਨੂੰ, ਵੀ ਆਪਾਂ ਨੂੰ ਤਾਂ ਇਹ ਚੀਜ਼ਾਂ ਬਾਰੇ ਲੋਕਾਂ ਨੂੰ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ। ਬਾਕੀ ਵੀ ਬਾਬਾ ਉਹ ਆਪਣਾ ਢੱਡਰੀਆਂ ਵਾਲਾ ਇਸ ਤਰ੍ਹਾਂ ਦਾ ਬੰਦਾ ਲੱਗਦਾ ਤਾਂ ਹੈ ਨਹੀਂਗਾ ਵੀ ਉਹ ਰੇਪ ਕਰ ਲੂਗਾ ਜਾਂ ਬਲਾਤਕਾਰ ਕਰ ਲੂਗਾ ਜਾਂ ਕਤਲ ਕਰਨ ਵਾਲਾ। ਕੋਈ ਹੋਰ ਬੰਦਾ ਹੁੰਦਾ ਤਾਂ ਆਪਾਂ ਕਹਿ ਸਕਦੇ ਤੇਗੇ। ਬਾਕੀ ਵੀ ਜਿੰਨਾ ਉਹ ਗੁਰੂ ਸਾਹਿਬ ਦੀ ਬਾਣੀ ਬਾਰੇ ਜਾਂ ਗੁਰੂ ਗ੍ਰੰਥ ਦੇ ਜਾਂ ਜਿਹੜੇ ਵੀ ਉਹਦੇ ਦੀਵਾਨ ਲੱਗੇ ਨੇਗੇ, ਉਹ ਦੀਵਾਨਾਂ ਦੇ ਵਿੱਚ ਦੀਵਾਨ ਇੰਨੇ ਚੰਗੇ, ਇੰਨੀ ਡੂੰਘੀ ਜਾਣਕਾਰੀ ਸੁਣੇ ਨੇ ਆਪਾਂ ਨੇ ਦੀਵਾਨ। ਪਹਿਲਾਂ ਪਹਿਲਾਂ ਤਾਂ ਪਿੰਡਾਂ 'ਚ ਵੀ ਸੁਣੇ ਨੇ, ਹੁਣ ਤਾਂ ਫੋਨ ਤੇ ਸੁਣਦੇ ਹਾਂ। ਵੀ ਇਸ ਤਰ੍ਹਾਂ ਦਾ ਯਾਰ ਇੰਨਾ ਗਿਆਨ ਹੋਵੇ ਗੁਰਬਾਣੀ ਦਾ ਜਿਹਨੂੰ, ਵੀ ਐਡਾ ਮਾੜਾ ਪਾਪ ਬੰਦਾ ਕਰ ਸਕਦਾ ਯਾਰ ਉਹ। ਲਾਲੀ ਵੀਰ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਵੀਰੇ, ਆਪਾਂ ਨਹੀਂ ਕੁਛ ਕਹਿ ਸਕਦੇ ਇਸ ਬਾਰੇ ਤਾਂ, ਆਪਣਾ ਜੱਜ ਜਾਂ ਜਿਹੜਾ ਵੀ ਕੋਈ ਜਾਂਚ ਕਰਦਾ ਹੈਗਾ, ਕਮੇਟੀ ਜਾਂ ਕੋਈ ਕਾਨੂੰਨ, ਉਹੀ ਫੈਸਲਾ ਦੇ ਸਕਦਾ ਵੀ ਇਸ ਤਰ੍ਹਾਂ ਦਾ ਬੰਦਾ ਲੱਗਦਾ ਤਾਂ ਹੈ ਨਹੀਂਗਾ ਆਪਾਂ ਨੂੰ। ਤੇ ਲੋਕ ਵੀ ਅੱਧੇ ਰੱਬ ਹੁੰਦੇ ਨੇਗੇ, ਅੱਧੀਆਂ ਗੱਲਾਂ ਦਾ ਲੋਕਾਂ ਨੂੰ ਵੀ ਪਤਾ ਹੁੰਦਾ ਹੈਗਾ। ਵੀ ਆਪਾਂ ਜੇ ਕਹੀਏ ਵੀ ਬਾਬਾ ਢੱਡਰੀਆਂ ਵਾਲਾ ਕਤਲ ਜਾਂ ਰੇਪ ਜਾਂ ਕਤਲ ਕਰ ਸਕਦਾ ਹੈ, ਇਸ ਤਰ੍ਹਾਂ ਦਾ ਵਿਚਾਰਾ ਬੰਦਾ ਲੱਗਦਾ ਤਾਂ ਹੈ ਨਹੀਂਗਾ ਯਾਰ ਉਹ। ਬਾਕੀ ਵੀਰੇ ਤੇਰੀ ਮਰਜ਼ੀ ਹੈਗੀ, ਐਂ ਵੀ ਬਿਨਾਂ ਜਾਣਕਾਰੀ ਤੋਂ ਜੇ ਆਪਾਂ ਕੋਈ ਗੱਲ ਬੋਲਦੇ ਹਾਂ, ਉਹ ਉਹਨੂੰ ਲੋਕ ਚੰਗਾ ਨਹੀਂ ਸਮਝਦੇ ਫਿਰ, ਕਿਉਂਕਿ ਜੇ ਉਹ ਦੋਸ਼ੀ ਵੀ ਹੋਇਆ ਤਾਂ ਆਪਣੇ ਮੂਹਰੇ ਆ ਜਾਣੀ ਆ ਗੱਲ। ਬਾਕੀ ਜਿਹੜੀ ਤਾਂ ਉਹ ਗੱਲ ਕਰਦਾ ਸੀਗਾ ਵੀ ਆਪਣੇ ਲੋਕ ਜਾਂਦੇ ਕਿਉਂ ਨੇ? ਇਹ ਲੋਕ ਆਪਣੇ ਮਾਨਸਿਕ ਤੌਰ ਤੇ ਬਿਮਾਰ ਨੇ, ਸਰੀਰਕ ਪੱਖੋਂ ਨਹੀਂ ਬਿਮਾਰ ਹੈਗੇ, ਮਾਨਸਿਕ ਪੱਖੋਂ ਬਿਮਾਰ ਨੇ। ਵੀ ਜਿਹੜਾ ਇਹਨਾਂ ਨੂੰ ਇੰਨੀ ਲੋੜ ਪੈਂਦੀ ਹੈ ਜਾਣ ਦੀ। ਜਦੋਂ ਆਪਾਂ ਨੂੰ ਅਰਦਾਸ ਵਿੱਚ ਹੀ ਸਮਝਾਤਾ ਵੀ ਗੁਰੂ ਮਾਨਿਓ ਗ੍ਰੰਥ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਫਿਰ ਇਹ ਬਾਬੇ ਮਗਰ ਬਾਬਿਆਂ ਨੂੰ ਮੱਥਾ ਟੇਕਣਾ ਜਾਂ ਬਾਬਿਆਂ ਦੇ ਪੈਰੀਂ ਹੱਥ ਲਾਉਣਾ ਜਾਂ ਬਾਬਿਆਂ ਕੋਲ ਫੇਰ ਫੇਰ ਦੁਬਾਰੇ ਦੁਬਾਰੇ ਜਾਣਾ, ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ ਗੀ। ਪਰ ਇਹਨਾਂ ਨੂੰ ਸਮਝਾਵੇ ਕਿਹੜਾ ਫਿਰ? ਹੂੰ ਇਹ ਤਾਂ ਜਾ ਕੇ ਉਹੀ ਬਾਬੇ ਨੂੰ ਪੁੱਛਣ ਲੱਗ ਜਾਂਦੇ ਨੇ, ਬਾਬਾ ਜੀ ਤੁਸੀਂ ਸਿਆਣੇ ਹੋ। ਉਹ ਭਾਈ ਹੋਰ ਕੀ ਅਗਲਾ ਕਹੂਗਾ ਯਾਰ, ਜਦੋਂ ਅਗਲਾ ਕਹਿੰਦਾ ਵੀ ਸਿਆਣੇ ਕੋਲੇ ਜਾਣਾ ਹੈਗਾ, ਵੀ ਹੋਰ ਉਹ ਕਮਲੇ ਹੀ ਨੇਗੇ ਜਿਹੜੇ ਲੁੱਟੀ ਜਾਂਦੇ ਨੇ ਲੋਕਾਂ ਨੂੰ। ਜਿਨ੍ਹਾਂ ਕੋਲ ਜਾਂਦੇ ਹਾਂ ਆਪਾਂ, ਪੈਸੇ ਦਿੰਦੇ ਹਾਂ, ਸੌ ਕੰਜਰਖਾਨਾ ਕਰਦੇ ਹਾਂ, ਕੋਈ ਕਿਸੇ ਦੇ ਕਹੇ ਤੋਂ ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਹੈਗਾ। ਇਸ ਤਰ੍ਹਾਂ ਦੇ ਯਾਰ ਲੋਕਾਂ ਨੂੰ ਹੁਣ ਖਰਚੇ ਨੇ ਆਪਣੇ ਘਰਾਂ 'ਚ, ਖਰਚੇ ਤਾਂ ਉਹੀ ਹੋਈ ਜਾਂਦੇ ਨੇ। ਬਾਬਾ ਜੀ ਸਾਡੇ ਇੰਨਾ ਪੈਸਾ ਆਉਂਦਾ, ਜਾਂਦਾ ਕਿੱਧਰ ਹੈਗਾ? ਤੁਸੀਂ ਇੱਕ ਕਾਪੀ ਲਾ ਕੇ ਲਿਖ ਲਓ, ਤੁਹਾਨੂੰ ਪਤਾ ਲੱਗ ਜੂ ਵੀ ਆਥਣ ਨੂੰ ਕਿੰਨੇ ਪੈਸੇ ਚੱਲਦੇ ਨੇ, ਕਿੰਨੇ ਲਿਆਂਦੇ ਨੇ ਆਪਾਂ, ਕਿਹਨੂੰ ਕਿਹਨੂੰ ਦੇ ਤੇ, ਕਿੰਨੇ ਮੰਗ ਰਹੇ ਗੇ। ਬਾਬਿਆਂ ਕੋਲ ਕੀ ਹੈਗਾ? ਬਾਬੇ ਤਾਂ ਕਾਰਾਂ 'ਚ ਫਿਰਦੇ ਨੇ ਬਾਬੇ, ਮਹਿੰਗੀਆਂ ਮਹਿੰਗੀਆਂ ਕਾਰਾਂ 'ਚ, ਕੋਈ ਜ਼ਮੀਨ ਦਾਨ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਹੈਗਾ। ਲੋਕਾਂ ਨੇ ਤਾਂ ਇਹਨਾਂ ਨੂੰ ਮੌਜਾਂ ਬਣਾਤੀਆਂ, ਇਹਨਾਂ ਕੋਲ ਇੰਨਾ ਪੈਸਾ ਹੋ ਗਿਆ ਇਕੱਠਾ ਵੀ ਮੌਜ ਨਾਲ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ, ਜਿਨ੍ਹਾਂ ਦੇ ਇਕੱਲੇ ਆਪਾਂ ਸੁਪਨੇ ਹੀ ਲੈ ਸਕਦੇ ਹਾਂ, ਆਪਾਂ ਗੱਡੀ ਲੈਣੀ ਤਾਂ ਦੂਰ ਦੀ ਗੱਲ ਹੈਗੀ। ਆਪਾਂ ਉਹੀ ਆਪਦਾ ਕਰਮ ਸਹੀ ਕਰੀਏ, ਆਪਾਂ ਜਿਹੜੇ ਕਰਮ ਕਰਦੇ ਹਾਂ ਆਪਦੇ ਕਰਮ ਸਹੀ ਬੀਜੀਏ, ਫੇਰ ਹੀ ਆਪਾਂ ਨੂੰ ਉਹਦਾ ਸਹੀ ਫਲ ਮਿਲਣਾ ਕਰਮ ਦਾ। ਇੱਕ ਵੀਰੋ ਤੁਹਾਨੂੰ ਮੈਂ ਬੂਟਾ ਦਿਖਾਉਣਾ ਅਮਰੂਦ ਦਾ। ਇਹਦੇ ਜੀਰੀਆਂ ਵੱਢਣ ਵੇਲੇ ਵੀ, ਜੀਰੀਆਂ ਵੇਲੇ ਵੀ ਅਮਰੂਦ ਲੱਗੇ ਹੋਏ ਤੇ ਬਹੁਤ ਵਧੀਆ ਵਧੀਆ ਮਿੱਠੇ ਖੇਤ ਆਪਣੇ ਬੂਟਾ ਇਹ। ਤੇ ਹੁਣ ਵੀ ਜੇ ਤੁਹਾਨੂੰ ਦਿਖਾਵਾਂ, ਇੰਨਾ ਫਲ ਲੱਗਿਆ ਹੈਗਾ ਇਹਨੂੰ ਜਿੰਨਾ ਤੁਸੀਂ ਕਹਿ ਦਿਓ, ਤੇ ਮਿੱਠੇ ਐਂ ਸਮਝ ਲਓ ਵੀ ਖੰਡ ਵਰਗੀ ਮਿੱਠੇ ਅਮਰੂਦ ਲੱਗੇ ਹੋਏ ਨੇ, ਇੰਨੇ ਮਿੱਠੇ ਅਮਰੂਦ ਲੱਗੇ ਹੋਏ ਨੇ। ਤੇ ਪਹਿਲਾਂ ਵੀ ਇਹਨੂੰ ਦੋ ਵਾਰ ਫਲ ਲੱਗਦਾ, ਮੈਂ ਆਪ ਹੈਰਾਨ ਮੰਨਦਾ ਵੀ ਇਸ ਤਰ੍ਹਾਂ ਦਾ ਬੂਟਾ ਇਹਨੂੰ ਹੁਣ ਵੀ ਬਹੁਤ ਮਿੱਠੇ ਅਮਰੂਦ ਲੱਗੇ ਹੋਏ ਨੇਗੇ। ਇਹ ਬੂਟਾ ਆਪਣੀ ਮੋਟਰ ਤੇ ਲੱਗਿਆ ਹੈਗਾ, ਅਮਰੂਦਾਂ ਨਾਲ ਫੁੱਲ ਭਰਿਆ ਹੈਗਾ। ਜੇ ਆਪਾਂ ਨੂੰ ਮੰਨ ਲਓ ਇੱਕ ਟਾਈਮ ਰੋਟੀ ਨਹੀਂ ਹੈਗੀ, ਚਾਹੇ ਆਪਾਂ ਚਾਰ ਅਮਰੂਦ ਤੋੜ ਕੇ ਖਾ ਲਈਏ, ਖੇਤੋਂ ਬੰਦਾ ਭੁੱਖਾ ਨਹੀਂ ਮੁੜਦਾ ਹੈਗਾ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਤੇ ਬਾਬਾ ਜੀ ਨੂੰ ਫੇਰ ਇੱਕ ਵਾਰ ਕਹਿੰਦੇ ਆ ਵੀ ਜੇ ਉਹ ਸੰਤ ਬਾਬਾ ਰਣਜੀਤ ਸਿੰਘ ਜੀ ਨੂੰ ਵੀ ਜੇ ਉਹ ਬੇਕਸੂਰ ਨੇ ਤਾਂ ਪਰਮਾਤਮਾ ਉਹਨਾਂ ਦਾ ਪੱਖ ਲਊਗਾ ਜ਼ਰੂਰ। ਤੇ ਇਹੀ ਆਪਣੀ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ ਸਾਰੇ ਵੀਰਾਂ ਦਾ।